ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਨਿਤਾ ਪ੍ਰਤੀ ਦੇ ਦੀਵਾਨ ਜਿੰਨੀਆਂ ਵੀ ਰੂਹਾਂ ਨੇ ਗੁਰੂ ਦੇ ਪਾਵਨ ਚਰਨਾਂ ਵਿੱਚ ਸਜਣਾ ਕੀਤਾ, ਆਓ ਸਭ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਪਾਓ। ਗੁਰੂ ਦੇ ਚਰਨਾਂ ਵਿੱਚ ਲਾਉਂਦੇ ਹੋਏ ਹਾਜ਼ਰੀ ਰਸਨਾ ਨੂੰ ਕਰਦੇ ਹੋਏ ਪਵਿੱਤਰ ਗੱਜ ਵੱਜ ਕੇ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਜੁੜ ਬੈਠਣ ਦਾ ਵਡਭਾਗ ਸਮਾਂ ਪ੍ਰਾਪਤ ਹੋਇਆ। ਗੁਰੂ ਦੀ ਕਿਰਪਾ ਸਦਕਾ, ਗੁਰੂ ਦੀ ਰਹਿਮਤ ਸਦਕਾ ਇਹ ਉਦਮ ਉਪਰਾਲਾ ਗੁਰੂ ਬਖਸ਼ਿਸ਼ ਕਰਦਾ ਹੈ। ਗੁਰੂ ਦੇ ਚਰਨਾਂ ਵਿੱਚ ਹਮੇਸ਼ਾ ਅਰਦਾਸ ਕਰੋ, ਮਹਾਰਾਜ ਕਿਰਪਾ ਕਰੋ, ਇਹ ਉਦਮ ਉਪਰਾਲਾ ਇਸੇ ਤਰ੍ਹਾਂ ਆਪਣੀ ਨਜ਼ਰ ਰਹਿਮਤ ਬਣਾਈ ਰੱਖਿਓ ਤਾਂ ਜੋ ਤੁਹਾਡੇ ਚਰਨਾਂ ਦੇ ਨਾਲ ਪ੍ਰੀਤ ਤੇ ਮੁਹੱਬਤ ਬਣੀ ਰਹੇ। ਇਤਿਹਾਸ ਕੱਲ ਜਿੱਥੇ ਮੈਂ ਛੱਡਿਆ ਸੀ ਉਸੇ ਜਗ੍ਹਾ ਤੋਂ ਆਰੰਭ ਕਰਨ ਲੱਗੇ ਹਾਂ। ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਘੌਰ ਪਹੁੰਚਦੇ ਨੇ, ਔਰੰਗਜ਼ੇਬ ਬਾਦਸ਼ਾਹ ਦੀ ਮਰਨ ਦੀ ਖਬਰ ਮਿਲ ਜਾਂਦੀ ਹੈ। ਮਹਾਰਾਜ ਵੀ ਮਿਲਣਾ ਚਾਹੁੰਦੇ ਸੀ, ਔਰੰਗਜ਼ੇਬ ਬਾਦਸ਼ਾਹ ਵੀ ਮਿਲਣਾ ਚਾਹੁੰਦਾ ਸੀ, ਕਲਪ ਕਲਪ ਕੇ ਮਰ ਗਿਆ। ਪਾਤਸ਼ਾਹ ਦੀ ਕਲਮ ਨੇ ਐਸਾ ਉਹਦੇ ਸੀਨੇ ਤੇ ਵਾਰ ਕੀਤਾ ਕਿ ਔਰੰਗਜ਼ੇਬ ਬਾਦਸ਼ਾਹ ਅਧਰੰਗ ਦੀ ਹਾਲਤ ਵਿੱਚ ਤੜਫ ਤੜਫ ਕੇ ਮਰਿਆ। ਵਿਦਵਾਨ ਲਿਖਦੇ ਨੇ ਉਪਰੰਤ ਦਿੱਲੀ ਦੇ ਤਖਤ ਵਾਸਤੇ ਜੰਗ ਛਿੜ ਪੈਂਦੀ ਹੈ ਉਹਦੇ ਪੁੱਤਰਾਂ ਵਿੱਚ ਹੀ। ਤਿੰਨ ਪੁੱਤਰ ਨੇ, ਅਕਰ ਅਸਲ ਵਿੱਚ ਦੋ ਪੁੱਤਰਾਂ ਵਿੱਚ ਖਾਸ ਕਰਕੇ ਜੰਗ ਛਿੜਦੀ ਹੈ, ਇੱਕ ਤਾਰਾ ਆਜ਼ਮ ਤੇ ਦੂਜਾ ਪੁੱਤਰ ਹੈ ਸ਼ਹਿਜ਼ਾਦਾ ਮੁਅੱਜ਼ਮ, ਜਿਹੜਾ ਬਾਅਦ ਵਿੱਚ ਬਹਾਦਰ ਸ਼ਾਹ ਬਣਦਾ ਹੈ। ਇਹ ਗੁਰੂ ਘਰ ਪ੍ਰਤੀ ਕੁਝ ਸ਼ਰਧਾ ਵੀ ਰੱਖਦਾ ਹੈ, ਕਿਉਂਕਿ ਭਾਈ ਨੰਦ ਲਾਲ ਨੂੰ ਜਦੋਂ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਵੱਲ ਭੇਜਿਆ ਸੀ ਤੇ ਬਹਾਦਰ ਸ਼ਾਹ ਨੇ ਕਿਹਾ ਸੀ ਕਿ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਚਲੇ ਜਾ, ਕਿਉਂਕਿ ਬਹਾਦਰ ਸ਼ਾਹ ਜਿੱਥੇ ਭਾਈ ਨੰਦ ਲਾਲ ਜੀ ਦੇ ਕੋਲ ਅਰਬੀ ਫਾਰਸੀ ਇਹ ਵਿੱਦਿਆ ਪ੍ਰਾਪਤ ਕਰਦਾ ਸੀ। ਇਤਿਹਾਸ ਕਹਿੰਦਾ ਬਹਾਦਰ ਸ਼ਾਹ ਪਹਿਲਾ ਨਾਂ ਸ਼ਹਿਜ਼ਾਦਾ ਮੁਅੱਜ਼ਮ ਭਾਈ ਨੰਦ ਲਾਲ ਜੀ ਦੇ ਜਰੀਏ ਕਲਗੀਧਰ ਦਸ਼ਮੇਸ਼ ਪਿਤਾ ਤੋਂ ਮਦਦ ਮੰਗਦਾ ਹੈ ਕਿ ਜੇ ਗੁਰੂ ਪਿਤਾ ਮਦਦ ਕਰਨ, ਕਲਗੀਧਰ ਦਸ਼ਮੇਸ਼ ਪਿਤਾ ਮਦਦ ਕਰੇ ਤੇ ਜੰਗ ਜਿੱਤੀ ਜਾਏਗੀ, ਮੈਂ ਦਿੱਲੀ ਦਾ ਸਮਰਾਟ ਬਣ ਜਾਵਾਂਗਾ। ਇਤਿਹਾਸ ਕਹਿੰਦਾ ਭਾਈ ਨੰਦ ਲਾਲ ਨੇ ਬੇਨਤੀ ਕੀਤੀ, ਮਹਾਰਾਜ ਕੈਸੇ ਨਿਰਭਉ ਤੇ ਨਿਰਵੈਰ ਸਤਿਗੁਰੂ ਨੇ, ਸਭ ਕੁਝ ਭੁਲਾ ਕੇ ਮਹਾਰਾਜ ਨੇ ਮਦਦ ਕੀਤੀ ਸ਼ਹਿਜ਼ਾਦਾ ਮੁਅੱਜ਼ਮ ਦੀ। ਮੈਦਾਨੇ ਜੰਗ ਵਿੱਚ ਮਦਦ ਹੋਈ। ਵਿਦਵਾਨ ਤਾਂ ਇੱਥੋਂ ਤੱਕ ਲਿਖਦੇ ਨੇ ਤਾਰਾ ਆਜ਼ਮ ਦੀ ਮੌਤ ਕਲਗੀਧਰ ਦਸ਼ਮੇਸ਼ ਪਿਤਾ ਦੇ ਤੀਰ ਨਾਲ ਹੀ ਹੁੰਦੀ ਆ। ਜੰਗ ਜਿੱਤੀ ਜਾਂਦੀ, ਦਿੱਲੀ ਦਾ ਸਮਰਾਟ ਬਣਦਾ ਬਹਾਦਰ ਸ਼ਾਹ ਤਖਤ ਤੇ।
ਤਖਤ ਤੇ ਬੈਠਦਾ, ਉਪਰੰਤ ਇੱਕ ਮਹੀਨਾ ਬੀਤ ਜਾਂਦਾ ਹੈ। ਫਿਰ ਦਿੱਲੀ ਦੇ ਲਾਲ ਕਿਲੇ ਵਿੱਚ ਸ਼ਾਹੀ ਦਰਬਾਰ ਲੱਗਦਾ ਹੈ। ਦਿੱਲੀ ਦੇ ਲਾਲ ਕਿਲੇ ਵਿੱਚ ਜਿੱਥੇ ਅਮੀਰ ਵਜ਼ੀਰ ਪਹੁੰਚੇ ਨੇ, ਉੱਥੇ ਕਲਗੀਧਰ ਦਸ਼ਮੇਸ਼ ਪਿਤਾ ਜਰਨੈਲਾਂ ਦੇ ਜਰਨੈਲ ਮਹਾਰਾਜ ਨੂੰ ਵੀ ਸੱਦਾ ਦਿੱਤਾ। ਦਸ਼ਮੇਸ਼ ਪਿਤਾ ਆਏ ਦਿੱਲੀ ਦੇ ਲਾਲ ਕਿਲੇ ਵਿੱਚ, ਘੋੜੇ ਤੇ ਸਵਾਰ, ਸੁੰਦਰ ਦਸਤਾਰ, ਦਸਤਾਰ ਦੇ ਉੱਪਰ ਚੱਕਰ ਤੇ ਉੱਪਰ ਕਲਗੀ ਛਾਉਂਦੀ ਹੈ ਹੀਰਿਆਂ ਜੜੀ, ਸ਼ਸਤਰਾਂ ਦੇ ਨਾਲ ਸਜੇ ਮਹਾਰਾਜ ਦਿੱਲੀ ਦੇ ਸ਼ਾਹੀ ਦਰਬਾਰ ਚ ਆਏ। ਬਹਾਦਰ ਸ਼ਾਹ ਨੇ ਅਗਾਂਹ ਹੋ ਕੇ ਮਹਾਰਾਜ ਦਾ ਸਤਿਕਾਰ ਕੀਤਾ, ਉੱਚੀ ਥਾਂ ਤੇ ਕਲਗੀਧਰ ਦਸ਼ਮੇਸ਼ ਪਿਤਾ ਨੂੰ ਦਰਬਾਰ ਵਿੱਚ ਬਿਠਾਇਆ। ਉਪਰੰਤ ਮਹਾਰਾਜ ਦਾ ਧੰਨਵਾਦ ਕਰਦਾ, ਇੱਕ ਨਹੀਂ ਬੇਅੰਤ ਖਿਲਤਾਂ ਗੁਰੂ ਦੇ ਚਰਨਾਂ ਵਿੱਚ ਭੇਟ ਰੱਖੀਆਂ। ਸਤਿਗੁਰੂ ਪਾਤਸ਼ਾਹ ਨੂੰ ਇੱਕ ਸੁੰਦਰ ਪੁਸ਼ਾਕ, ਵੈਸੇ ਜਿਹੜੀ ਪੁਸ਼ਾਕ ਸ਼ਾਹੀ ਦਰਬਾਰ ਵਿੱਚ ਦਿੱਤੀ ਜਾਂਦੀ ਹੈ ਉਹਦਾ ਇੱਕ ਰੂਲ ਹੈ ਕਿ ਉਹ ਪਹਿਨਣੀ ਪੈਂਦੀ ਹੈ ਦਰਬਾਰ ਦੇ ਵਿੱਚ ਹੀ, ਪਰ ਕਲਗੀਧਰ ਦਸ਼ਮੇਸ਼ ਪਿਤਾ ਨੇ ਦਰਬਾਰ ਵਿੱਚ ਨਹੀਂ ਪਹਿਨੀ। ਮਹਾਰਾਜ ਨੇ ਗੁਰਸਿੱਖਾਂ ਨੂੰ ਹੁਕਮ ਕੀਤਾ, ਜਾਓ ਇਹਨੂੰ ਤੰਬੂ ਵਿੱਚ ਰੱਖਿਆ। ਜਿੱਥੇ ਮਹਾਰਾਜ ਦਾ ਆਸਣ ਸੀ, ਗੁਰਸਿੱਖ ਉਹ ਸ਼ਾਹੀ ਖਿਲਤਾਂ ਲੈ ਜਾਂਦੇ ਨੇ। ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜਿੱਥੇ ਬਹਾਦਰ ਸ਼ਾਹ ਧੰਨਵਾਦ ਕਰਦਾ, ਮਹਾਰਾਜ ਤੁਹਾਡੀ ਕਿਰਪਾ ਦੇ ਨਾਲ ਜੰਗ ਜਿੱਤੀ ਗਈ ਤਾਂ ਮੈਂ ਦਿੱਲੀ ਦਾ ਬਾਦਸ਼ਾਹ ਬਣਿਆ। ਇਤਿਹਾਸ ਕਹਿੰਦਾ ਕੋਲ ਬੈਠਾ ਸੀ ਕਾਜੀ, ਅੰਦਰ ਚੱਲਦਾ ਸੀ ਕਪਟ ਕਿ ਗੁਰੂ ਗੋਬਿੰਦ ਸਿੰਘ ਦੀ ਦਿੱਲੀ ਦੇ ਬਾਦਸ਼ਾਹ ਬਹਾਦਰ ਸ਼ਾਹ ਦੇ ਨਾਲ ਇੰਨੀ ਬਣਤਰ, ਸਾਰਿਆਂ ਤੋਂ ਉੱਚ ਦਰਜਾ ਬਹਾਦਰ ਸ਼ਾਹ ਗੁਰੂ ਗੋਬਿੰਦ ਸਿੰਘ ਨੂੰ ਦੇ ਰਿਹਾ ਹੈ। ਕਾਜੀ ਨੇ ਸ਼ਰਾਰਤ ਕੀਤੀ, ਮਨ ਵਿੱਚ ਸ਼ਰਾਰਤ ਉੱਠੀ, ਸਵਾਲ ਕੀਤਾ ਬਹਾਦਰ ਸ਼ਾਹ ਨੂੰ, ਆਖਦਾ ਮਹਾਰਾਜ ਗੁਰੂ ਗੋਬਿੰਦ ਸਿੰਘ ਨੂੰ ਕੋਈ ਸਵਾਲ ਕਰ ਸਕਦਾ ਹੈ? ਤੇ ਬਹਾਦਰ ਸ਼ਾਹ ਨੇ ਆਖਿਆ ਸਵਾਲ ਕਰ ਸਕਦਾ ਹੈ ਤੇ ਮਹਾਰਾਜ ਜਵਾਬ ਵੀ ਦੇਣਗੇ। ਸਤਿਗੁਰੂ ਨੂੰ ਸਵਾਲ ਕੀਤਾ, ਮਹਾਰਾਜ ਨੂੰ ਆਖਦਾ ਤੁਮਾਰਾ ਧਰਮ ਖੂਬ ਕਿ ਹਮਾਰਾ ਧਰਮ ਖੂਬ? ਸਤਿਗੁਰੂ ਪਾਤਸ਼ਾਹ ਮੁਸਕਰਾਏ। ਸਵਾਲ ਬੜਾ ਅਜੀਬ ਸੀ, ਸ਼ਰਾਰਤੀ ਭਰਿਆ ਸੀ ਕਿ ਜੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹੇ ਕਿ ਤੁਮਾਰਾ ਧਰਮ ਖੂਬ ਹੈ ਤੇ ਬਹਾਦਰ ਸ਼ਾਹ ਕਹੇਗਾ ਵੀ ਜੇ ਹਮਾਰਾ ਧਰਮ ਖੂਬ ਹੈ ਤੇ ਆਪਣਾ ਛੱਡੋ ਸਾਡੇ ਵਿੱਚ ਆ ਜਾਓ। ਜੇ ਗੁਰੂ ਗੋਬਿੰਦ ਸਿੰਘ ਕਹੇਗਾ ਕਿ ਹਮਾਰਾ ਧਰਮ ਖੂਬ ਹੈ ਤੇ ਬਾਦਸ਼ਾਹ ਦੀਆਂ ਨਜ਼ਰਾਂ ਵਿੱਚ ਗੁੱਸਾ ਆਏਗਾ ਕਿ ਇਹਦਾ ਮਤਲਬ ਸਾਡਾ ਧਰਮ ਜ਼ੀਰੋ ਹੈ। ਕੈਸਾ ਸਵਾਲ ਕੀਤਾ ਸ਼ਰਾਰਤੀ ਮਨ ਨੇ, ਪਰ ਕਲਗੀਧਰ ਦਸ਼ਮੇਸ਼ ਪਿਤਾ ਸ਼ਹਿਨਸ਼ਾਹ ਦੇ ਸ਼ਹਿਨ ਸ਼ਹਿਨਸ਼ਾਹ ਸਤਿਗੁਰੂ ਮਹਾਰਾਜ ਨੂੰ ਭਲਾ ਕੌਣ ਹਰਾ ਸਕਦਾ ਸੀ? ਅੰਤਰਜਾਮੀ ਸਤਿਗੁਰੂ ਨੇ ਆਖਿਆ, ਕਾਜੀ ਸਾਹਿਬ ਤੁਮਾਰਾ ਧਰਮ ਤੁਮੇ ਖੂਬ ਤੇ ਹਮਾਰਾ ਧਰਮ ਹਮੇ ਖੂਬ ਹੈ। ਧਰਮ ਦੀਆਂ ਨਜ਼ਰਾਂ ਨਜ਼ਰਾਂ ਦੇ ਵਿੱਚ ਮਨੁੱਖਤਾ ਦੇ ਭਲੇ ਵਾਸਤੇ ਉਹ ਧਰਮ ਕਿੰਨਾ ਕੁ ਪਰਪੱਕ ਹੈ, ਇਹ ਉਸ ਧਰਮ ਵਿੱਚ ਰਹਿੰਦੇ ਮਨੁੱਖ ਨੇ ਤੱਕਣਾ ਹੁੰਦਾ ਹੈ। ਜਿਹੜੇ ਧਰਮ ਵਿੱਚ ਵੀ ਰਹਿੰਦਾ, ਉਸ ਧਰਮ ਵਿੱਚ ਪੱਕਾ ਹੋ ਜਾਏ, ਪਰ ਧਰਮ ਵਿੱਚ ਧੱਕਾ ਨਾ ਹੋਵੇ, ਜ਼ਬਰ ਨਾ ਹੋਵੇ, ਮਜ਼ਲੂਮਾਂ ਤੇ ਧੱਕਾ ਨਾ ਹੋਵੇ, ਉਹ ਧਰਮ ਖੂਬ ਹੀ ਹੁੰਦਾ ਹੈ। ਕਾਜ਼ੀ ਦੀਆਂ ਨਜ਼ਰਾਂ ਤਾਂ ਝੁਕ ਗਈਆਂ, ਗੁਰੂ ਪਾਤਸ਼ਾਹ ਨੂੰ ਨਾ ਹਰਾ ਸਕਿਆ। ਉਪਰੰਤ ਕਈ ਮਹੀਨੇ ਮਹਾਰਾਜ ਵਿਚਰਦੇ ਰਹੇ ਤੇ ਵਿਦਵਾਨ ਲਿਖਦੇ ਨੇ, ਇੱਕ ਦਿਨ ਗੋਦਾਵਰੀ ਦੇ ਕੰਢੇ ਮਹਾਰਾਜ ਬੈਠੇ ਸਨ, ਗੁਰਸਿੱਖ ਬੈਠੇ ਨੇ, ਗੁਰੂ ਦਾ ਦਰਬਾਰ ਸਜਿਆ, ਜਿੱਥੇ ਮਹਾਰਾਜ ਬਹਿੰਦੇ ਦਰਬਾਰ ਸੱਜ ਹੀ ਜਾਂਦਾ ਸੀ। ਸੰਗਤਾਂ ਮਹਾਰਾਜ ਦੇ ਚਰਨਾਂ ਵਿੱਚ ਆ ਕੇ ਜੁੜ ਜਾਂਦੀਆਂ ਸਨ। ਗੋਦਾਵਰੀ ਦੇ ਕੰਢੇ ਬੈਠੇ ਨੇ ਤੇ ਬਹਾਦਰ ਸ਼ਾਹ ਟਹਿਲਦਾ ਟਹਿਲਦਾ ਆਇਆ। ਬਹਾਦਰ ਸ਼ਾਹ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨ ਪਰਸਣ ਵਾਸਤੇ, ਕਹਿੰਦੇ ਬਹਾਦਰ ਸ਼ਾਹ ਨੇ ਕੋਲ ਇੱਕ ਕੀਮਤੀ ਹੀਰਾ ਰੱਖਿਆ ਕਿ ਹੀਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਭੇਟ ਕਰਾਂਗਾ। ਅਕਸਰ ਬਾਦਸ਼ਾਹ ਦਿੱਲੀ ਦਾ, ਤੇ ਮਹਾਰਾਜ ਨੂੰ ਉਹ ਜਿਹੜੀ ਭੇਟ ਕਰਾਂਗਾ ਜਿਹੜੀ ਸਾਰਿਆਂ ਤੋਂ ਉੱਚੀ ਹੋਵੇ, ਜਿੰਨੀਆਂ ਭੇਟਾਵਾਂ ਪਈਆਂ ਨੇ ਮੋਹਰੇ ਗੁਰੂ ਸਾਹਿਬ ਦੇ, ਇਹਨਾਂ ਤੋਂ ਉੱਪਰ ਹੋਵੇ, ਕੁਝ ਹੰਕਾਰ ਦੇ ਅੰਸ਼। ਇਤਿਹਾਸ ਕਹਿੰਦਾ ਹੀਰਾ ਕੱਢਿਆ, ਗੁਰੂ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਜਿਵੇਂ ਭੇਟ ਕਰਦਾ ਹੈ, ਕਲਗੀਧਰ ਦਸ਼ਮੇਸ਼ ਪਿਤਾ ਅੰਤਰਜਾਮੀ ਸਤਿਗੁਰੂ ਨੇ ਕੈਸੀ ਕਲਾ ਵਰਤਾਈ, ਉਹ ਲਾਈਨਾਂ ਪੰਥ ਪ੍ਰਸਿੱਧ ਢਾਡੀ ਜਥੀ ਦੀ ਜ਼ਬਾਨੀ।
ਬਾਦਸ਼ਾਹ ਚੱਲ ਗੁਰਾਂ ਦੇ ਚਰਨਾਂ ਵਿੱਚ ਆਇਆ, ਓ ਬਾਦਸ਼ਾਹ ਚੱਲ ਗੁਰਾਂ ਦੇ ਚਰਨਾਂ ਵਿੱਚ ਆਇਆ, ਬਾਦਸ਼ਾਹ ਚੱਲ ਗੁਰਾਂ ਦੇ ਚਰਨਾਂ ਵਿੱਚ ਆਇਆ, ਬਾਦਸ਼ਾਹ ਚੱਲ ਗੁਰਾਂ ਦੇ ਚਰਨਾਂ ਵਿੱਚ ਆਇਆ।
ਹੀਰਾ ਭੇਟਾ ਧਰਿਆ ਸੀ ਕੁਝ ਮਾਰ ਦਿਖਾਇਆ, ਹੀਰਾ ਭੇਟਾ ਧਰਿਆ ਸੀ ਕੁਝ ਮਾਰ ਦਿਖਾਇਆ, ਓ ਹੀਰਾ ਭੇਟਾ ਧਰਿਆ ਸੀ ਕੁਝ ਮਾਰ ਦਿਖਾਇਆ, ਹੀਰਾ ਭੇਟਾ ਧਰਿਆ ਸੀ ਕੁਝ ਮਾਰ ਦਿਖਾਇਆ, ਹੀਰਾ ਭੇਟਾ ਧਰਿਆ ਸੀ ਕੁਝ ਮਾਰ ਦਿਖਾਇਆ। ਓ ਸਤਿਗੁਰ ਸੱਚੇ ਪਾਤਸ਼ਾਹ ਨਾਗੋ ਫਰਮਾਇਆ, ਸਤਿਗੁਰ ਸੱਚੇ ਪਾਤਸ਼ਾਹ, ਸਤਿਗੁਰ ਸੱਚੇ ਪਾਤਸ਼ਾਹ ਨਾਗੋ ਫਰਮਾਇਆ, ਓ ਸਤਿਗੁਰ ਸੱਚੇ ਪਾਤਸ਼ਾਹ ਨਾਗੋ ਫਰਮਾਇਆ, ਸਤਿਗੁਰ ਸੱਚੇ ਪਾਤਸ਼ਾਹ ਨਾਗੋ ਫਰਮਾਇਆ, ਸਤਿਗੁਰ ਸੱਚੇ ਪਾਤਸ਼ਾਹ ਨਾਗੋ ਫਰਮਾਇਆ। ਓ ਚੁੱਕ ਕੇ ਹੀਰਾ ਗੋਰਾਂ ਨੇ ਓ ਚੁੱਕ ਕੇ ਹੀਰਾ ਗੋਰਾਂ ਨੇ ਨਦੀ ਵਿੱਚ ਵਰਾਇਆ। ਓ ਚੁੱਕ ਕੇ ਹੀਰਾ ਗੋਰਾਂ ਨੇ ਨਦੀ ਵਿੱਚ ਵਰਾਇਆ। ਚੁੱਕ ਕੇ ਹੀਰਾ ਗੁਰਾਂ ਨੇ ਨਦੀ ਵਿੱਚ ਵਰਾਇਆ। ਚੁੱਕ ਕੇ ਹੀਰਾ, ਉਹ ਚੁੱਕ ਕੇ ਹੀਰਾ ਗੁਰਾਂ ਨੇ ਨਦੀ ਵਿੱਚ ਵਰਾਇਆ। ਚੁੱਕ ਕੇ ਹੀਰਾ ਗੁਰਾਂ ਨੇ ਨਦੀ ਵਿੱਚ ਵਰਾਇਆ। ਹੋ ਹੋਇਆ ਹਰਾ ਬੜਾਨ ਬਾਦਸ਼ਾਹ ਇਹ ਕੀ ਮਾਇਆ। ਓ ਹੋ ਬੜਾ ਹੈਰਾਨ ਬਾਦਸ਼ਾਹ ਇਹ ਕੀ ਮਾਇਆ। ਹੋਇਆ ਬੜਾ ਹੈਰਾਨ ਬਾਦਸ਼ਾਹ ਇਹ ਕੀ ਮਾਇਆ। ਹੋਇਆ ਬੜਾ ਹੈਰਾਨ ਬਾਦਸ਼ਾਹ ਇਹ ਕੀ ਮਾਇਆ। ਓ ਕੀਮਤੀ ਹੀਰਾ ਚੁਣ ਕੇ ਮੈਂ ਭੇਟ ਲੈ ਆਇਆ। ਓ ਕੀਮਤੀ ਹੀਰਾ ਚੁਣ ਕੇ ਮੈਂ ਭੇਟ ਲੈ ਆਇਆ। ਓ ਕੀਮਤੀ ਹੀਰਾ ਚੁਣ ਕੇ ਮੈਂ ਭੇਟ ਲੈ ਆਇਆ। ਓ ਕੀਮਤੀ ਹੀਰਾ ਚੁਣ ਕੇ ਮੈਂ ਭੇਟ ਲੈ ਆਇਆ।
ਹੋ ਗੁਰੂ ਕੀ ਕੀਮਤ ਜਾਣਦਾ ਮਨ ਸੋਚੀ ਪਾਇਆ, ਗੁਰੂ ਕੀ ਕੀਮਤ ਜਾਣਦਾ, ਓ ਗੁਰੂ ਕੀ ਕੀਮਤ ਜਾਣਦਾ ਮਨ ਸੋਚੀ ਪਾਇਆ, ਓ ਗੁਰੂ ਕੀ ਕੀਮਤ ਜਾਣਦਾ ਮਨ ਸੋਚੀ ਪਾਇਆ, ਗੁਰੂ ਕੀ ਕੀਮਤ ਜਾਣਦਾ ਵੀ ਮਨ ਸੋਚੀ ਪਾਇਆ, ਓ ਗੁਰੂ ਕੀ ਕੀਮਤ ਜਾਣਦਾ ਮਨ ਸੋਚੀ ਪਾਇਆ। ਰਾਹੀ ਵੇਖੋ ਗੁਰਾਂ ਨੇ ਕੀ ਖੇਡ ਰਚਾਇਆ, ਰਾਹੀ ਵੇਖੋ ਗੁਰਾਂ ਨੇ, ਓ ਰਾਹੀ ਵੇਖੋ ਗੁਰਾਂ ਨੇ ਕੀ ਖੇਡ ਰਚਾਇਆ, ਓ ਰਾਹੀ ਵੇਖੋ ਗੁਰਾਂ ਨੇ ਕੀ ਖੇਡ ਰਚਾਇਆ, ਰਾਹੀ ਵੇਖੋ ਗੁਰਾਂ ਨੇ, ਗੁਰਾਂ ਨੇ, ਗੁਰਾਂ ਨੇ। ਰਾਹੀ ਵੇਖੋ ਗੁਰਾਂ ਨੇ ਕੀ ਖੇਲ ਰਚਾਇਆ, ਓ ਰਾਹੀ ਵੇਖੋ ਗੁਰਾਂ ਨੇ ਕੀ ਖੇਲ ਰਚਾਇਆ।
ਗੋਦਾਵਰੀ ਦੇ ਕੰਢੇ ਸਾਹਿਬ ਸਤਿਗੁਰੂ ਕਲਗੀਧਰ ਦਸ਼ਮੇਸ਼ ਪਿਤਾ ਦਾ ਆਸਣ ਲੱਗਿਆ ਸੀ। ਮਹਾਰਾਜ ਦੇ ਚਰਨਾਂ ਵਿੱਚ ਸਿੱਖ ਤੇ ਇਲਾਕੇ ਦੀਆਂ ਸੰਗਤਾਂ ਝੁਕ ਰਹੀਆਂ ਸਨ। ਬਹਾਦਰ ਸ਼ਾਹ ਗੁਰੂ ਦੀ ਰਹਿਮਤ ਸਦਕਾ, ਗੁਰੂ ਦੀ ਮਦਦ ਦੇ ਨਾਲ, ਕਿਰਪਾ ਦੇ ਨਾਲ ਦਿੱਲੀ ਦੇ ਤਖਤ ਦਾ ਵਾਰਸ ਬਣਿਆ।
ਜਦੋਂ ਮਹਾਰਾਜ ਦੇ ਚਰਨਾਂ ਵਿੱਚ ਆਇਆ ਕੀਮਤੀ ਹੀਰਾ ਲੈ ਕੇ, ਮਨ ਹੰਕਾਰ ਵਿੱਚ ਆ ਜਿਹੜੀਆਂ ਮੋਹਰੇ ਵਸਤਾਂ ਪਈਆਂ ਨਾ ਗੁਰੂ ਦੇ ਚਰਨਾਂ 'ਚ, ਇਹ ਬੜੀਆਂ ਤੁੱਛ ਜਿਹੀਆਂ ਨੇ। ਮੈਂ ਦਿੱਲੀ ਦਾ ਬਾਦਸ਼ਾਹ ਤੇ ਆ ਜਿਹੜਾ ਹੀਰਾ ਭੇਟ ਕਰਾਂਗਾ ਬੜਾ ਕੀਮਤੀ ਹੀਰਾ। ਮਨ ਵਿੱਚ ਹੰਕਾਰ, ਹੀਰਾ ਰੱਖਿਆ ਗੁਰੂ ਦੇ ਚਰਨਾਂ 'ਚ। ਸਤਿਗੁਰੂ ਅੰਤਰਜਾਮੀ ਕਿਵੇਂ ਹੈ? ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਘਟ ਘਟ ਦੀਆਂ ਜਾਣਨ ਵਾਲੇ ਸਤਿਗੁਰੂ ਮਹਾਰਾਜ ਨੇ ਗੌਰ ਨਾ ਫਰਮਾਇਆ, ਉਸ ਵੱਲ ਤੱਕਿਆ ਕੋਈ ਨਾ, ਨਾ ਹੀਰੇ ਵੱਲ ਤੱਕਿਆ। ਬਹਾਦਰ ਸ਼ਾਹ ਤੱਕਦਾ ਖੜਾ, ਕੁਝ ਦੇਰ ਤੱਕਣ ਤੋਂ ਬਾਅਦ ਪਿਛਾਂਹ ਹਟਦਾ ਸੀਸ ਝੁਕਾ ਕੇ ਪਾਤਸ਼ਾਹ ਨੇ ਹੀਰਾ ਚੁੱਕਿਆ, ਚੁੱਕ ਕੇ ਮਹਾਰਾਜ ਨੇ ਕੋਲ ਵਗਦੀ ਗੋਦਾਵਰੀ ਨਦੀ ਦੇ ਵਿੱਚ ਸੁੱਟ ਦਿੱਤਾ। ਹੀਰਾ ਜਦੋਂ ਨਦੀ ਵਿੱਚ ਸੁੱਟਿਆ, ਹੁਣ ਬਹਾਦਰ ਸ਼ਾਹ ਦਾ ਸਵਾਲ ਬਣਦਾ ਸੀ। ਬਹਾਦਰ ਸ਼ਾਹ ਨੇ ਆਖਿਆ, ਮਹਾਰਾਜ ਇੱਕ ਸਵਾਲ ਹੈ। ਪਾਤਸ਼ਾਹ ਨੇ ਆਖਿਆ, ਦੱਸੋ ਬਹਾਦਰ ਸ਼ਾਹ ਕੀ ਸਵਾਲ ਹੈ? ਮਹਾਰਾਜ ਸਵਾਲ ਹੈ, ਹੀਰਾ ਬੜਾ ਕੀਮਤੀ ਸੀ, ਪਰ ਹੱਦ ਹੋ ਗਈ, ਤੁਸੀਂ ਚੁੱਕ ਕੇ ਨਦੀ ਵਿੱਚ ਸੁੱਟ ਦਿੱਤਾ, ਇਹਦੀ ਕੀਮਤ ਬਹੁਤ ਹੈ। ਹੁਣ ਕੀਮਤ ਗੁਰੂ ਜਾਣਦਾ ਕਿ ਕਿੰਨੀ ਕੀਮਤ ਹੈ, ਪਰ ਜਿਹੜਾ ਹੰਕਾਰ ਦਾ ਬੂਰ ਵੜਿਆ ਚੜਿਆ ਸੀ, ਧੌਣ ਵਿੱਚ ਹੰਕਾਰ ਦਾ ਕੀਲਾ ਸੀ, ਉਹ ਮਹਾਰਾਜ ਨੇ ਕੱਢਣਾ ਸੀ। ਸਤਿਗੁਰੂ ਪਾਤਸ਼ਾਹ ਨੇ ਆਖਿਆ, ਜੇ ਹੀਰਾ ਕੀਮਤੀ ਹੈ, ਜਿੱਥੇ ਸੁੱਟਿਆ ਉੱਥੋਂ ਚੁੱਕ ਲੈ, ਉੱਥੇ ਹੀ ਪਿਆ ਹੋਏਗਾ। ਕਹਿੰਦੇ ਬਹਾਦਰ ਸ਼ਾਹ ਉਸ ਪਾਸੇ ਨੂੰ ਜਾਂਦਾ ਜਿੱਥੇ ਹੀਰਾ ਸੁੱਟਿਆ ਮਹਾਰਾਜ ਨੇ। ਜਦੋਂ ਉੱਥੇ ਤੱਕਦਾ, ਗੋਦਾਵਰੀ ਵਿੱਚ ਨਦੀ ਵਿੱਚ ਤੱਕਦਾ, ਤੱਕਣ ਤੋਂ ਬਾਅਦ ਤੱਕਦਾ ਹੀ ਰਹਿ ਜਾਂਦਾ। ਕਿਉਂ ਤੱਕਦਾ ਰਹਿੰਦਾ? ਉੱਥੇ ਹੀਰਾ ਇੱਕ ਨਹੀਂ, ਉਹ ਤਾਂ ਪਤਾ ਨਹੀਂ ਕਿੰਨੇ ਕੁ ਕੀਮਤੀ ਹੀਰੇ ਪਏ ਨੇ ਨਦੀ ਵਿੱਚ, ਇੱਕ ਨਹੀਂ ਅਨੇਕਾਂ ਕੀਮਤੀ ਹੀਰੇ ਪਏ ਨੇ। ਤੱਕੀ ਜਾਂਦਾ। ਤੱਕਣ ਤੋਂ ਬਾਅਦ ਮਹਾਰਾਜ ਨੂੰ ਆਖਦਾ, ਸਤਿਗੁਰੂ ਪਾਤਸ਼ਾਹ ਇੱਥੇ ਹੀਰੇ ਬਹੁਤ ਨੇ। ਪਾਤਸ਼ਾਹ ਨੇ ਕਿਹਾ, ਓਏ ਆਪਣਾ ਪਛਾਣ ਕੇ ਚੱਕ ਲੈ, ਬਾਕੀਆਂ ਨੂੰ ਰਹਿਣ ਦੇ। ਬਹਾਦਰ ਸ਼ਾਹ ਦੇ ਹੱਥ ਜੁੜ ਗਏ, ਹੰਕਾਰ ਦਾ ਕੀਲਾ ਵੀ ਲਹਿ ਗਿਆ ਕਿ ਵਾਕਿਆ ਸਤਿਗੁਰੂ ਘਟ ਘਟ ਦੀਆਂ ਜਾਣਨ ਵਾਲੇ ਨੇ, ਅੰਤਰਜਾਮੀ ਨੇ। ਵੈਸੇ ਵੀ ਜਦੋਂ ਗੁਰੂ ਦੇ ਚਰਨਾਂ ਵਿੱਚ ਆਉਂਦੇ ਆ, ਹਰ ਇਤਿਹਾਸ ਵਿੱਚੋਂ ਸਿੱਖਿਆ ਹੀ ਮਿਲਦੀ ਹੈ। ਮਹਾਰਾਜ ਕਹਿੰਦੇ ਇੱਥੇ ਭਿਖਾਰੀ ਬਣ ਕੇ ਆਓ, ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ, ਹੋ ਦਿਆਲ ਨਾਮ ਦੇ ਮੰਗਤ ਜਨ ਕੋ ਸਦਾ ਰਹੋ ਰੰਗ ਰਾਤਾ। ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰੋ, ਮਹਾਰਾਜ ਨਾਮ ਦੀ ਬਖਸ਼ਿਸ਼ ਕਰ, ਤੇਰੇ ਨਾਮ ਦੇ ਰੰਗ ਵਿੱਚ ਰਤਿਆ ਰਵਾਂ। ਜਦੋਂ ਭਿਖਾਰੀ ਬਣ ਕੇ ਆਏਗਾ, ਮਹਾਰਾਜ ਕਹਿੰਦੇ ਜਦੋਂ ਗੁਰੂ ਦੇ ਚਰਨਾਂ ਵਿੱਚ ਸਿੱਖ ਭਿਖਾਰੀ ਬਣ ਕੇ ਆਉਂਦਾ, ਯਾਦ ਰੱਖਿਓ ਗੁਰੂ ਬਾਦਸ਼ਾਹ ਬਣਾ ਦਿੰਦਾ ਹੈ, ਗੁਰੂ ਰਹਿਮਤ ਦਾ ਮੀਂਹ ਵਰਸਾਉਂਦਾ ਹੈ। ਜਦੇ ਹੰਕਾਰ ਵਿੱਚ ਆਉਂਦਾ, ਫਿਰ ਗੁਰੂ ਹੰਕਾਰ ਦਾ ਬੂਰ ਵੀ ਛਿੰਨ ਵਿੱਚ ਹੀ ਲਾਹ ਦਿੰਦਾ। ਅਸਲ ਵਿੱਚ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਉਪਕਾਰਾਂ ਦੀ ਲੜੀ ਬਹੁਤ ਲੰਮੇਰੀ ਹੈ, ਭੁੱਲ ਚੁੱਕ ਦੀ ਖਿਮਾ। ਸਮੁੱਚੀਆਂ ਸੰਗਤਾਂ ਨੇ ਗੁਰਦੇਵ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਹਾਜ਼ਰੀ ਭਰੀ, ਮਹਾਰਾਜ ਸਭ ਦੀਆਂ ਹਾਜ਼ਰੀਆਂ ਤਿਲ ਫੁੱਲ ਭੇਟਾਵਾਂ ਦਰ ਤੇ ਪ੍ਰਵਾਨਣ, ਗੁਰਸਿੱਖੀ ਜੀਵਨ ਤੰਦਰੁਸਤੀਆਂ ਚੜ੍ਹਦੀ ਕਲਾ ਸਤਿਗੁਰੂ ਜੀ ਬਖਸ਼ਿਸ਼ ਕਰਨ। ਆਓ ਪਾਵਨ ਪਵਿੱਤਰ ਬਾਣੀ। ਆਨੰਦ।